ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਸਵੇਰੇ ਸਵੇਰੇ ਐਕਸੀਡੈਂਟ ਹੋਇਆ। ਤੁਸੀਂ ਦੇਖੋ ਕਿ ਜਿਹੜੀ ਇੱਕ ਬਲੈਰੋ ਪਿਕਅੱਪ ਗੱਡੀ ਆ, ਉਸ ਦੇ ਵਿੱਚ ਜਿਹੜਾ ਮਾਲ ਲੱਦਿਆ ਹੋਇਆ ਤੇ ਜਿਹੜਾ ਉਸ ਦਾ ਐਕਸੀਡੈਂਟ ਹੋਇਆ। ਇੱਥੇ ਐਕਸੀਡੈਂਟ ਕਿਵੇਂ ਹੋਇਆ, ਇਹਦੇ ਡਰਾਈਵਰ ਨਾਲ ਹੀ ਗੱਲਬਾਤ ਕਰਾਂਗੇ। ਪਰ ਇੱਕ ਵਾਰੀ ਤਸਵੀਰਾਂ ਦੇਖ ਲਓ ਕਿ ਕਿੰਨੀ ਬੁਰੀ ਤਰ੍ਹਾਂ ਜਿਹੜੀ ਗੱਡੀ ਬਿਲਕੁਲ ਜਿਹੜੀ ਖਤਮ ਹੋ ਚੁੱਕੀ ਆ ਤੇ ਜਿਹੜਾ ਇਹ ਮਾਲ ਨਾਲ ਲੱਦੀ ਹੋਈ ਸੀ, ਲੱਦਿਆ ਕੀ ਆ ਇਹ ਨਹੀਂ ਹਾਲੇ ਤੱਕ ਪਤਾ। ਤੇ ਪਰ ਵੇਖ ਲਓ ਤੁਸੀਂ, ਵਿੱਚ ਦੀਆਂ ਤਸਵੀਰਾਂ ਦਿਖਾਉਂਦੇ ਆ, ਡਰਾਈਵਰ ਕਿਵੇਂ ਇਹਦੇ ਵਿੱਚ ਜਿਹੜਾ ਬਚ ਕੇ ਨਿਕਲਿਆ ਹੋਊਗਾ। ਐਡਾ ਜਿਹੜਾ ਭਿਆਨਕ ਹਾਦਸਾ ਕਿਵੇਂ ਵਾਪਰ ਸਕਦਾ ਵਾ? ਕਿਵੇਂ ਕੋਈ ਕਿਸੇ ਵੱਡੀ ਚੀਜ਼ ਨਾਲ ਵੱਜੀ ਲੱਗਦੀ ਹੈ ਗੱਡੀ, ਜਿਹੜਾ ਇੰਨਾ ਕਾਰ ਦਾ ਜਿਹੜਾ ਨੁਕਸਾਨ ਹੋਇਆ ਗੱਡੀ ਦਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਇਹਦੇ ਵਿੱਚ ਡਰਾਈਵਰ ਸੀ ਉਹਦੇ ਨਾਲ ਕਰਾਂਗੇ ਗੱਲਬਾਤ। ਪਰ ਆਏ ਦਿਨ ਜਿਹੜੇ ਇਹੋ ਜਿਹੇ ਹਾਦਸੇ ਵਾਪਰਦੇ ਰਹਿੰਦੇ ਆ, ਪਰ ਅੱਜ ਜਿਹੜਾ ਵੇਖਿਆ ਜਾਵੇ ਤਾਂ ਧੁੰਦ ਵੀ ਜਿਹੜੀ ਅੱਜ ਹੈ ਨਹੀਂ ਸੀ, ਪਰ ਇਹ ਹਾਦਸਾ ਵਾਪਰਿਆ ਕਿਵੇਂ, ਕਿੰਨੇ ਕੁ ਵਜੇ ਦੀ ਗੱਲ ਆ, ਗੱਲਬਾਤ ਕਰਦੇ ਆ। ਸਾਡੇ ਨਾਲ ਡਰਾਈਵਰ ਵੀਰ ਇੱਥੇ ਹੈਗਾ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜੇਕਰ ਉਹ ਦੱਸ ਸਕਦਾ ਹੋਇਆ ਕਿ ਜਿਹੜਾ ਸਾਰਾ ਹਾਦਸਾ ਇਹ ਕਿਵੇਂ ਵਾਪਰਿਆ। ਕੀ ਨਾਮ ਹੈ ਜੀ?
ਭੋਲਾ ਜੀ।
ਕਿੱਥੋਂ ਤੁਸੀਂ ਆ ਰਹੇ ਸੀ?
faridkot.
ਕਾਹਦੇ ਨਾਲ ਟੱਕਰ ਹੋਈ ਹੈ?
ਟਿੱਪਰ ਨਾਲ, ਸੀਮੈਂਟ ਵਾਲੇ ਜਿਹੜੇ।
ਟਿੱਪਰ ਨਾਲ ਹੋਈ ਹੈ। ਇਹ ਕਿੰਨੇ ਕੁ ਵਜੇ ਦੀ ਗੱਲ ਆ?
ਘੰਟਾ ਕੁ ਹੋ ਗਿਆ ਜੀ।
ਕਿਵੇਂ ਹੋਈ ਕਿਵੇਂ? ਅੱਜ ਤਾਂ ਇੰਨੀ ਧੁੰਦ ਵੀ ਹੈ ਨਹੀਂ ਸੀ ਸੁਬਾਹ।
ਹਾਂਜੀ।
ਕਿਵੇਂ ਹੋਈ ਕਿਵੇਂ ਟੱਕਰ?
ਉਹਨੇ ਇੱਕ ਵਾਰੀ ਮੋੜਤੀ, ਇਧਰੋਂ ਕੰਟਰੋਲ ਨਹੀਂ ਹੋਈ ਗੱਡੀ।
ਕਿਹੜੀ ਗੱਡੀ ਸੀ?
ਨਾ, ਟਿੱਪਰ ਵੱਡਾ ਸੀਮੈਂਟ ਵਾਲੇ।
ਤੇ ਉਹ ਨਹੀਂ, ਇਹ ਤੁਹਾਡੀ ਜਿਵੇਂ ਤੁਹਾਡੀ ਤਾਂ ਡਰਾਈਵਰ ਸਾਈਡ ਵੱਜੀ ਵੀ ਆ, ਤੇ ਇਹ ਡਰਾਈਵਰ ਸਾਈਡ ਟਿੱਪਰ ਦੇ ਵਿੱਚ ਕਿਵੇਂ ਵੱਜੀ?
ਐ ਨੂੰ ਮੋੜਨ ਲੱਗਾ ਸੀ ਹਾਂ, ਸੱਜੇ ਹੱਥ।
ਸੱਜੇ ਹੱਥ ਮੋੜਨ ਲੱਗਾ, ਉਹਨੇ ਇੰਡੀਕੇਟਰ ਵਗੈਰਾ ਨਹੀਂ ਛੱਡਿਆ?
ਨਹੀਂ।
ਬਿਨਾਂ ਇੰਡੀਕੇਟਰ ਤੋਂ ਮੋੜਦੀ ਗੱਡੀ।
ਹਾਂਜੀ।
ਜਾਣੀ ਕਿ ਤੁਹਾਡੀ ਗੱਡੀ ਪਿੱਛੋਂ ਆ ਕੇ ਵੱਜੀ?
ਹਾਂ।
ਤੇ ਤੁਹਾਨੂੰ ਕਿਹਨੇ ਕੱਢਿਆ?
ਹਾਂਜੀ।
ਉਹ ਗੱਡੀ ਚੋਂ ਕੱਢਿਆ ਕਿਹਨੇ ਕਿ ਆਪਣੇ ਆਪ ਨਿਕਲੇ?
ਨਿਕਲੇ, ਮੁੰਡਿਆਂ ਨੇ ਕੱਢਿਆ ਦੂਜੇ।
ਮੁੰਡੇ ਨੇ ਕੱਢਿਆ।
ਹਾਂ।
ਤੇ ਕੋਈ ਸੱਟ ਵਗੈਰਾ ਲੱਗੀ ਹੈ?
ਦਾਬ ਆ ਗਈ ਲੱਤਾਂ ਨੂੰ ਆਹ ਚੀਜ਼।
ਕਿਹੜੀ ਜਗ੍ਹਾ ਤੇ ਜ਼ਿਆਦਾ ਹੈ?
ਆਹ ਚੀਜ਼।
ਤੁਸੀਂ ਤੁਰ ਫਿਰ ਕੇ ਵੇਖਿਆ ਵੀ?
ਹਾਂਜੀ, ਤੁਰਿਆ ਗਾ। ਤੁਰਦਾ ਦਰਦ ਹੁੰਦਾ।
ਤੁਹਾਡਾ ਆਪਦਾ ਕਿਹੜਾ ਪਿੰਡ ਹੈ?
faridkot.
ਤੇ ਮਾਲਕਾਂ ਦਾ ਕੀ ਨਾਂ ਜਿਹਨਾਂ ਦੀ ਗੱਡੀ ਹੈ?
ਹਾਂਜੀ।
ਮਾਲਕਾਂ ਦਾ ਕੀ ਨਾਂ?
ਦਰਸ਼ਨ ਸਿੰਘ।
ਹਾਂ, ਅੱਛਾ ਬਾਈ ਪਹੁੰਚ ਗਿਆ ਉਹਨਾਂ ਨੂੰ।
ਬਈ ਜਿਵੇਂ ਤੁਹਾਡੀ ਗੱਡੀ ਹੈ ਜੀ ਇਹ?
ਹਾਂਜੀ।
ਤੁਸੀਂ faridkot ਤੋਂ ਰਹਿਣ ਵਾਲੇ?
ਹਾਂਜੀ।
ਕੀ ਕੀ ਲੱਦਿਆ ਹੋਇਆ ਸੀ ਗੱਡੀ 'ਚ?
ਆਹ ਦੇਖ ਲਓ ਵੀਰੇ, ਬਾਣ ਲੱਦਿਆ।
ਮਾਲ ਲੱਦਿਆ ਹੋਇਆ ਸੀ, ਠੀਕ ਹੈ। ਜਿਵੇਂ ਖਾਸ ਕਰ ਟਿੱਪਰਾਂ ਨਾਲ ਹੀ ਅੱਜ ਕੱਲ੍ਹ ਜ਼ਿਆਦਾ ਜਿਹੜੇ ਐਕਸੀਡੈਂਟ ਹੋ ਰਹੇ, ਕੀ ਕਹਿਣਾ ਚਾਹੋਗੇ ਇਹੋ ਜਿਹੜੇ ਟਿੱਪਰ ਵਾਲੇ ਬਿਲਕੁਲ ਦੇਖਦੇ ਹੀ ਨਹੀਂ ਕਿਸੇ ਵੱਲ?
ਧਿਆਨ ਨਾਲ ਚਲਾਉਣਾ ਚਾਹੀਦਾ ਗੱਡੀ ਨੂੰ।
ਕਿੰਨਾ ਕੁ ਨੁਕਸਾਨ ਜਿਹੜਾ ਤੁਸੀਂ ਮੰਨਦੇ ਵੀ ਜਿਹੜਾ ਗੱਡੀ ਦਾ ਨੁਕਸਾਨ ਹੋਇਆ ਜੀ?
ਸਾਰਾ ਹੀ ਨੁਕਸਾਨੀ ਗਈ ਗੱਡੀ, ਖਤਮ ਹੀ ਹੋ ਗਈ।
ਤੇ ਆਪਣਾ ਜਿਹੜਾ ਇਹ ਗੱਡੀਆਂ ਦਾ ਕੰਮ ਆ ਕਿ ਕੋਈ ਆਪਣਾ ਵੈਸੇ ਜਿਹੜਾ ਦੂਸਰਾ ਸਮਾਨ ਵਗੈਰਾ ਕਿਰਾਏ ਦਾ ਟਰਾਂਸਪੋਰਟ ਦਾ ਕੰਮ ਆ?
ਨਹੀਂ, ਕਿਰਾਇਆ ਢੋਨੇ। ਹੂੰ ਹੂੰ।
ਓਕੇ। ਤੇ ਕੀ ਮੰਗ ਕਰਦੇ ਆ ਜਿਹੜੀ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਜਿਹੜਾ ਨੁਕਸਾਨ ਹੋਇਆ ਟਿੱਪਰਾਂ ਦੇ ਨਾਲ? ਜਿਵੇਂ ਤੁਹਾਡਾ ਡਰਾਈਵਰ ਕਹਿ ਰਿਹਾ ਵੀ ਉਹਨੇ ਇੰਡੀਕੇਟਰ ਵਗੈਰਾ ਵੀ ਨਹੀਂ ਦਿੱਤਾ ਗਾ, ਤੇ ਜੇ ਆਪਾਂ ਗਲਤੀ ਕਹੀਏ ਤਾਂ ਗਲਤੀ ਟਿੱਪਰ ਵਾਲੇ ਦੀ ਵੀ ਆ। ਤਾਂ ਜ਼ਿਆਦਾਤਰ ਵੇਖਦੇ ਵੀ ਜਿਵੇਂ ਹਨਾ ਸੜਕ ਬੰਦ ਹੀ ਆ, ਉਹਨਾਂ ਦੇ ਟਿੱਪਰ ਆ ਇਹ। ਤੇ ਨੰਬਰ ਪਲੇਟਾਂ ਵੀ ਜਿਹੜੀਆਂ ਜਿਵੇਂ ਆਪਾਂ ਕਹਿ ਸਕਦੇ ਆ ਸਰਕਾਰੀ ਨੰਬਰ ਪਲੇਟਾਂ ਲਾ ਕੇ ਨਹੀਂ ਉਹਨਾਂ ਦੇ ਲੱਗੀਆਂ ਹੁੰਦੀਆਂ ਜੀ। ਕੀ ਕਹਿਣਾ ਚਾਹੋਗੇ?
ਬਸ ਧਿਆਨ ਨਾਲ ਚਲਾਉਣਾ ਚਾਹੀਦਾ ਵੀਰੇ, ਹੁਣ ਸਾਡਾ ਤਾਂ ਜਮਾਂ ਹੀ ਰਗੜਿਆ ਗਿਆ ਕੰਮ।
ਤੇ ਉਹਨੇ ਉਹ ਜਿਹਨੇ ਮੰਨ ਲਓ ਟੱਕਰ ਮਾਰੀ ਆ, ਉਹ ਰੁਕਿਆ ਟਰੱਕ ਟਿੱਪਰ ਵਾਲਾ ਕਿ ਨਹੀਂ ਜੀ?
ਭੱਜ ਗਿਆ, ਮੈਂ ਤਾਂ ਹੁਣ ਆਇਆ ਜੀ।
ਰੁਕਿਆ ਸੀ ਇੱਥੇ ਕਿ ਭੱਜ ਗਿਆ?
ਨਹੀਂ, ਉਹ ਗੱਡੀ ਨਿਕਲੀ ਨਹੀਂ ਤੇ ਉਹ ਕੱਢ ਕੇ ਗਿਆ ਚਲਾ।
ਉਹਨੇ ਤੁਹਾਨੂੰ ਕਿਹਾ ਵੀ ਕੋਈ ਨੁਕਸਾਨ ਹੋਇਆ, ਜ਼ਿੰਮੇਵਾਰੀ ਕੋਈ ਮੋਬਾਈਲ ਨੰਬਰ ਦੇ ਕੇ ਗਿਆ ਉਹਦਾ?
ਨਹੀਂ। ਨਹੀਂ ਨਹੀਂ।
ਕੋਈ ਮੋਬਾਈਲ ਨੰਬਰ ਦੇ ਗਿਆ?
ਕੁਛ ਨਹੀਂ ਦੇ।
ਇਹ ਉਹੀ ਟਿੱਪਰਾਂ ਵਾਲੇ ਆ ਜਿਹੜੇ ਆਏ ਦਿਨ ਜਿਹੜੇ ਹਾਦਸੇ ਕਰਦੇ ਰਹਿੰਦੇ ਸੜਕਾਂ ਤੋਂ। ਟਿੱਪਰ ਆਏ ਦਿਨ ਲੋਕਾਂ ਨੂੰ ਆਪਦਾ ਜਿਹੜੇ ਐਡੇ ਹਾਦਸਿਆਂ ਦਾ ਜਿਹੜਾ ਸ਼ਿਕਾਰ ਬਣਾਉਂਦੇ ਨੇ। ਤੇ ਇਹ ਗੱਡੀ ਜਿਹੜੀ ਬਿਲਕੁਲ ਨੁਕਸਾਨੀ ਕੇ ਦੱਸਿਆ ਗਿਆ ਕਿ ਫਰੀਦਕੋਟ ਦੇ ਜਿਹੜੇ ਕਿਰਾਇਆ ਢੋਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਇਹ ਗੱਡੀ ਸੀ ਤੇ ਜਿਹੜਾ ਬਿਲਕੁਲ ਜਿਹੜਾ ਨੁਕਸਾਨ ਗੱਡੀ ਦਾ ਹੋ ਚੁੱਕਿਆ। ਤੇ ਜਿਹੜਾ ਟਿੱਪਰ ਵਾਲੇ ਨੇ ਇੱਥੇ ਤੱਕ ਹੀ ਰੁਕਿਆ ਤੱਕ ਨਹੀਂ। ਇਹ ਕਹਿੰਦੇ ਵੀ ਉਹਨੇ ਕੋਈ ਆਪਦਾ ਫੋਨ ਨੰਬਰ, ਮੋਬਾਈਲ ਨੰਬਰ ਨਹੀਂ ਦਿੱਤਾ, ਨਾ ਉਹਦਾ ਪਤਾ ਕਿ ਕੌਣ ਸੀ। ਤੇ ਪਰ ਜਿਹੜਾ ਇਹ ਟਿੱਪਰਾਂ ਵਾਲੇ ਅਕਸਰ ਹੀ ਜਿਹੜੀਆਂ ਲਾਪਰਵਾਹੀਆਂ ਕਰਦੇ ਰਹਿੰਦੇ ਤੇ ਆਮ ਲੋਕਾਂ ਦਾ ਜਿਹੜਾ ਨੁਕਸਾਨ ਕਰਦੇ ਰਹਿੰਦੇ ਆ। ਤੇ ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ। ਧੰਨਵਾਦ।